ਲੈ ਸੱਜਣੋ, ਚਵਾਈ ਕਰ ਸਕਦੇ ਹੋ ਚੈੱਕ ਇੱਕ ਨੰਬਰ ਵਾਲੀ ਕੱਟੀ ਦੀ। ਇਹ ਮੰਨ ਲਾ ਵੀ ਦੋਨੇ ਪਾਸੇ ਬਹਿ ਕੇ ਵਾਲੀ ਚਵਾਈ ਆ, ਗਾਂ ਵਾਲਾ ਕੰਮ ਹੀ ਆ। ਲੈ ਸੱਜਣੋ, ਚਵਾਈ ਦੋ ਨੰਬਰ ਵਾਲੀ ਕੱਟੀ ਦੀ ਕਰ ਸਕਦੇ ਚੈੱਕ, ਕੰਮ ਇਹਦਾ ਵੀ ਗਰਲੈਂਡੋ ਗਾਂ ਵਾਲਾ ਤੇ ਦੋਨਾਂ ਪਾਸੇ ਬਹਿ ਕੇ ਚਵਾਈ ਆ ਗੈਰੀ। ਲੈ ਸੱਜਣੋ, ਹੁਣ ਤੁਹਾਨੂੰ ਚਵਾਈ ਚੈੱਕ ਕਰਾ ਦਿੰਦਾ ਤਿੰਨ ਨੰਬਰ ਵਾਲੀ ਕੱਟੀ ਦੀ। ਇਹ ਮੰਨ ਲਓ ਵੀ ਤਿੰਨਾਂ ਦਾ ਹੀ ਗਾਂ ਵਾਲਾ ਕੰਮ ਆ, ਦੋਵਾਂ ਪਾਸੇ ਬਹਿ ਕੇ ਵਾਲਾ ਕੰਮ ਆ। ਇਹਦੀ ਚਵਾਈ ਤਾਂ ਬਾਹਲੀ ਪੋਲੀ ਆ ਯਾਰ ਹਨਾ। ਲੈ ਸੱਜਣੋ, ਪਿੰਡ ਕਾਨੇ ਕਹਿੰਦਾ ਤੁਹਾਨੂੰ ਨਾ ਤਿੰਨ ਤੋਹਫੇ ਪੀਸ ਦਿਖਾਉਣ ਲੱਗਿਆ, ਦੋ ਝੋਟੀਆਂ ਪਹਿਲਾ ਪਹਿਲਾ ਸੂਆ ਤੇ ਇੱਕ ਸੱਜਣੋ ਦੂਜਾ ਸੂਆ। ਤੇ ਜਿਹੜਾ ਰੇਟ ਆ, ਰੇਟ ਬਾਈ ਤੋਂ ਬਿਲਕੁਲ ਫਿਕਸ ਫਿਕਸ ਜਿਹਾ ਕਰਾ ਕੇ ਜਾਊਂਗਾ। ਤੇ ਜਿਹੜੀ ਸ਼ੁਰੂਆਤ ਆ, ਸ਼ੁਰੂਆਤ ਕਰੀ ਇੱਧਰਲੇ ਬੰਨੇ ਲਿਆ ਕੈਮਰਾ, ਆਹ ਕੱਟੀ ਤੋਂ ਕਰਾਂਗੇ, ਬਾਹਲੀ ਸ਼ੌਕੀਨ ਕੱਟੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਪਿੰਡ ਕਾਨੇ ਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਆ ਜਾ ਜੋਬਰਾ, ਹੋਰ ਕਿਵੇਂ ਆ?
ਆ ਗਏ ਜੀ। ਵਧੀਆ ਜੀ, ਵਧੀਆ ਜਮਾ ਜੀ।
ਚੜ੍ਹਦੀ ਕਲਾ ਆ। ਨਾਮ ਤੇ ਨੰਬਰ ਬੋਲ ਦੇ।
ਨਾਮ ਹਰਜਿੰਦਰ ਸਿੰਘ ਵੀਰੇ, ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ, ਨੰਬਰ ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ ਤਰਾਨਵੇਂ ਇਕਾਨਵੇਂ।
ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ। ਕੰਮ ਸੌਖਾ ਜੀ ਆ ਨਾ।
ਹਾਂ ਹਾਂ
ਲੈ ਹੋ ਜਾ ਸਾਈਡ ਨੂੰ, ਪਹਿਲਾਂ ਤਾਂ ਮਾਰ ਦੇਂਗਾ ਇਹਦੇ ਫੇਸ ਤੇ ਕੈਮਰਾ ਤੇ ਉਦੋਂ ਬਾਅਦ ਮਾਰ ਦੇ ਯਾਰ ਇਹਦੇ ਆਰਡਰ ਤੇ ਕੈਮਰਾ। ਇਹ ਜਦੋਂ ਐ ਨੂੰ ਜਾਊਗੀ ਨਾ, ਇਹ ਇੱਥੋਂ ਇੱਥੋਂ ਕਰਾ ਦੇ ਚੈੱਕ, ਤਾਂ ਪੰਡ ਲੇਵੇ ਦੀ ਲਈ ਫਿਰਦੀ ਆ, ਅਸਲ ਕੱਟੀ ਆ ਜਮਾ ਹਨਾ।
ਹਾਂਜੀ ਹਾਂਜੀ।
ਕੱਦ ਨਾ ਕੋਈ ਸੱਜਣ ਛੋਟਾ ਮੰਨ ਲੇ, ਕੱਦ ਵੀ ਕੱਟੀ ਦਾ ਚੰਗਾ ਆ ਗਿਆ, ਇੱਥੋਂ ਜੱਜਮੈਂਟ ਕਰ ਲਿਓ ਵੀ ਛੋਟੀਆਂ 'ਚ ਨਹੀਂ ਆਉਂਦੀ। ਤੇ ਬਾਕੀ ਲੇਵਾ ਇਹ ਮੰਨ ਲਓ ਵੀ ਬਾਹਲਾ ਕਮਾਲ ਦਾ ਰੱਖਦੀ ਆ। ਸੂਆ ਚੋਬਰਾ ਆ ਜਾ ਬਾਈ, ਤੋਰ ਦੇ ਖੋਲ ਕੇ।
ਪਹਿਲਾ ਜੀ।
ਸੂਆ ਪਹਿਲਾ, ਸ਼ਕੀਨ ਫੁੱਲ ਤੇ ਚਾਮੜਾ ਇਹ ਕਹਿ ਸਕਦੇ ਬਿਲਕੁਲ ਬਰੀਕ ਚਾਮੀ ਦੀ ਆ ਹਨਾ।
ਹਾਂਜੀ, ਜਮਾ ਬਰੀਕ। ਹਾਂਜੀ, ਸੂਆ ਤਾਂ ਵੀਰੇ ਅੱਠ ਤੋਂ ਨੌ ਦਿਨਾਂ ਦਾ ਵਿੱਚ ਹੋ ਜਾ।
ਕਿੰਨੇ ਦਿਨ ਦਾ ਸੂਆ ਹੋ ਗਿਆ? ਅੱਠ ਤੋਂ ਦਸ ਦਿਨ ਦਾ।
ਹਾਂ, ਅੱਠ ਤੋਂ ਦਸ ਦਿਨਾਂ ਦਾ ਮੰਨ ਲਓ।
ਠੀਕ ਹੈ। ਦੰਦਾਂ 'ਚ ਹੀ ਆ ਕੱਟੀ?
ਦੰਦਾਂ ਜਾਂ ਕੱਟੀ ਵੀਰੇ ਚਾਰ ਦੰਦ ਹੋਊਗੀ ਤਕਰੀਬਨ, ਜਾਂ ਦੋ ਜਾਂ ਚਾਰ ਦੰਦਾਂ ਦੇ ਵਿੱਚ ਵਿੱਚ ਹੀ ਆ।
ਕਿੰਨੇ ਦੰਦ ਹੋਊਗੀ? ਤਕਰੀਬਨ ਦੰਦਾਂ 'ਚ ਦੁੱਗੀ ਜਾਂ ਚੌਗੀ ਰਹੂਗੀ।
ਹਾਂ
ਕੱਦ ਚੰਗਾ ਦੁੱਗੀ ਚੌਗੀ ਦੇ ਹਿਸਾਬ ਨਾਲ ਤੇ ਗੁੱਦ ਕੱਦ ਚੰਗੀ ਆ ਕੱਟੀ ਜੀ ਹਨਾ।
ਤੇ ਹਾਂਜੀ ਹਾਂਜੀ।
ਆ ਗੁੱਦ ਕੱਦ ਚੰਗੀ ਆ। ਸੁਭਾਅ ਦੀ ਕਿਵੇਂ ਆ?
ਬਾਕੀ ਸਵਾਦ ਦੀ ਜਮਾ ਸੀਲ ਠੰਡੀ ਵੀਰੇ, ਬੱਚਾ ਲਾ ਕੇ ਧਾਰਾ ਮਰਵਾ ਕੇ ਦਿਖਾ ਦਾਂਗੇ।
ਜਮਾ ਠੰਡੀ। ਠੀਕ ਆ ਗੱਲ। ਕਿੰਨਾ ਦੁੱਧ ਹਾਜ਼ਰ ਅੱਜ?
ਦੁੱਧ ਅੱਜ ਇਹਦੇ ਥੱਲੇ ਬਾਰਾਂ ਕਿਲੋ ਆਇਆ ਜੀ।
ਕੇਰਾਂ ਹੋਰ ਕਮਾ ਦੇ ਇੱਥੋਂ ਯਾਰ। ਬਾਰਾਂ ਕਿੱਲੋ ਅੱਜ ਕਹਿ ਲਈਏ ਤਿਆਰੀ ਵਾਲਾ ਆ।
ਹਾਂਜੀ, ਤਿਆਰੀ ਵਾਲਾ।
ਬਾਰਾਂ ਕਿੱਲੋ ਬਾਈ ਕਹਿੰਦਾ ਚੋਣ ਵਾਲਾ ਦੁੱਧ ਆ ਇਹਦੇ ਥੱਲੇ ਅੱਜ। ਤੇ ਮੈਲੇ ਮੂਲੇ ਲੱਗ ਕੇ ਕਿੰਨਾ ਕਰ ਦੂਗੀ?
ਬਈ ਕੱਟੀ ਨੂੰ ਜਿਹੜੇ ਹਿਸਾਬ ਨਾਲ ਸਟਾਰਟਿੰਗ ਆ, ਪਹਿਲਣ ਕੱਟੀ ਤਾਂ ਵੀਹ ਬਾਈ ਦਿਨਾਂ ਤੋਂ ਉੱਤੇ ਜਾਂਦੀ ਆ, ਉਮੀਦ ਤਾਂ ਪੰਦਰਾਂ ਕਿਲੋ ਦੀ ਆ, ਚੌਦਾਂ ਪੰਦਰਾਂ ਕਿਲੋ ਦੀ ਉਮੀਦ ਹੈਗੀ ਆ ਇਹ ਤਾਂ।
ਠੀਕ ਹੈ, ਚੌਦਾਂ ਪੰਦਰਾਂ ਕਿੱਲੋ। ਇਹ ਬਾਰਾਂ ਕਿੱਲੋ ਕੰਡੇ ਦਾ।
ਹਾਂ, ਬਾਰਾਂ ਕਿਲੋ ਕੰਡੇ ਦਾ। ਆਪਣੇ ਕੋਲੇ ਜੇ ਖੜੀ ਰਹੇਗੀ ਆਪਾਂ ਇਹਦਾ ਪੰਦਰਾਂ ਚਵਾ ਕੇ ਵੀ ਦੇ ਦਾਂਗੇ,
ਹਾਂਜੀ, ਠੀਕ ਹੈ ਗੱਲ। ਡੰਗ ਦੋ ਡੰਗ ਜਿੰਨਾ ਦੱਸਾਂਗੇ ਕੰਡੇ ਵਾਲਾ, ਤਸੱਲੀ ਕਰਾ ਦਾਂਗੇ।
ਚਾਹੇ ਚਾਰ ਡੰਗ ਚੋਈ ਜਾਵੇ ਬੰਦਾ, ਆਪਣੇ ਕੋਲੇ ਕੋਈ ਚੱਕਰ, ਜਮਾਂ ਤਸੱਲੀ ਕਰਾ ਦਾਂਗੇ।
ਬੱਚਾ ਕੀ ਆ ਨਾਲ?
ਬੱਚਾ ਮਗਰ ਕੱਟਾ ਗਾ।
ਆ ਨਾਲ ਆ ਗਿਆ ਮੇਲ ਕਾਫ। ਲਿਆ ਲਿਆ ਉਰਲੇ ਬੰਨੇ ਲਿਆ, ਬੱਚੇ ਤੇ ਪਰੇਸ਼ਾਨ ਨਾ ਕਰ। ਇਹ ਇੱਥੋਂ ਕਰਾ ਦੀ ਗੈਰੀ ਚੈੱਕ। ਥਾਣ ਇਹ ਮੰਨ ਲਓ ਵੀ ਦੂਰਾ ਲੱਗਿਆ, ਚਵਾਈ ਵਾਲੇ ਬਾਈ ਕਹਿੰਦਾ ਵੀ ਚਿੱਬ ਕੱਢ ਦੂ। ਚਵਾਈ ਤਿੰਨੇ ਝੋਟੀਆਂ ਦੀ ਦਿਖਾਊਂਗਾ, ਉਹ ਵੀਡੀਓ ਦੇ ਨਾ ਤੁਹਾਨੂੰ ਐਂਡ ਤੇ ਧਾਰਾ ਮਾਰ ਕੇ ਦਿਖਾ ਦਾਂਗੇ। ਇੱਕ ਵਾਰੀ ਹੁਣ ਇਹਦਾ ਰੇਟ ਵੀ ਕਰ ਲਈਏ ਬਾਈ ਤੋਂ ਤੇ ਬਾਕੀ ਦੋ ਝੋਟੀਆਂ ਦਿਖਾ ਦਈਏ, ਲਾਸਟ ਤੇ ਤਿੰਨਾਂ ਦੀ ਚਵਾਈ ਦਿਖਾ ਦਾਂਗੇ। ਤੇ ਮਿਲਕ ਬਿਊਟੀ ਵਾਲੀ ਕੱਟੀ ਆ ਗਈ, ਸੁਭਾਅ ਦੀ ਬਿਲਕੁਲ ਠੰਡੀ ਆ ਗਈ ਬਾਈ ਕਹਿੰਦਾ,
ਬਾਕੀ ਪਹਿਲਣ ਨੂੰ ਇੰਨਾ ਆਰਡਰ ਨਹੀਂ ਲੱਗਦਾ ਹਰ ਇੱਕ ਕੱਟੀ ਨੂੰ।
ਜਿਹੜੇ ਹਿਸਾਬ ਨਾਲ ਪਹਿਲਾਂ ਹਨਾ।
ਹਾਂ, ਜਿਹੜੇ ਹਿਸਾਬ ਨਾਲ ਪਹਿਲਣ ਆ, ਦੂਜੇ ਦੂਜੇ ਸੂਏ ਨੂੰ ਪਿੱਛੇ ਛੱਡਦੀ ਆਰਡਰ ਤੇ।
ਠੀਕ ਆ ਗੱਲ। ਕਿੰਨੇ ਪੈਸੇ ਅੱਜ ਇਹਦੇ?
ਮੁੱਲ ਤਾਂ ਵੀਰੇ ਇੱਕ ਪਝੱਤਰ ਕਰਦੇ ਆ, ਜਮਾ ਫਿਕਸ ਇੱਕ ਪੈਂਹਠ ਦੀ ਦੇ ਦਾਂਗੇ, ਪੈਂਹਠ ਹਜ਼ਾਰ ਦੀ।
ਕਿੰਨੇ ਦੇ ਦਾਂਗੇ? ਇੱਕ ਲੱਖ ਤੇ ਪੈਂਹਠ ਦੀ ਦੇ ਦਾਂਗੇ। ਮੇਰਾ ਖਿਆਲ ਸਭ ਤੋਂ ਮਹਿੰਗੀ ਆ।
ਸਭ ਤੋਂ ਮਹਿੰਗੀ ਆ ਵੀਰੇ, ਦੂਜੀਆਂ ਪੰਜ ਨੇ।
ਆ ਦੂਜੀਆਂ ਦਾ ਰੇਟ ਬਾਈ ਕਹਿੰਦਾ ਜਾਇਜ਼ ਰਹੂ।
ਜੇ ਇਹ ਚੀਜ਼ ਕੁਆਲਿਟੀ ਆ ਨਾ ਵੀਰੇ।
ਲੈ ਕੇਰਾਂ ਕਰੀ ਇਹ ਇੱਥੋਂ ਇੱਥੋਂ ਮਾਰ ਦੇ ਕੈਮਰਾ।
ਤੇ ਇੱਥੋਂ ਕਰਾ ਦੇ ਕੁਆਲਿਟੀ ਚੈੱਕ, ਬਿਲਕੁਲ ਬਰੀਕ ਪੂੰਛ ਚ ਆ ਗਈ, ਸੁਭਾਅ ਦੀ ਠੰਡੀ ਰਹੂਗੀ ਬਿਲਕੁਲ।
ਜਮਾਂ ਠੰਡੀ ਰਹੂਗੀ ਵੀਰੇ।
ਤੇ ਹੁਣ ਮਾਰਦੇ ਕਰੀਏ ਤੇ ਕੈਮਰਾ, ਬਟਨ ਵਾਲੀ ਕੱਟੀ ਆ ਗਈ ਤੇ ਆ ਗਈ ਜੈਡ ਬਲੈਕ। ਥਣ ਲੇਵਾ ਕਰਾ ਦੇ ਚੈੱਕ, ਇਹ ਪੱਕੇ ਲੇਵੇ ਦੀ ਆ ਨਾ।
ਹਾਂਜੀ, ਇਹ ਵੀ ਪਹਿਲਣ ਆ ਵੀਰੇ, ਤੇ ਸੀਲ ਠੰਡੀ ਵਾਲਾ ਤਾਂ ਵੀ ਇਹਨੂੰ ਵੀ ਕੋਈ ਅੰਤ ਨਹੀਂ ਹੈਗਾ।
ਠੀਕ ਆ ਗੱਲ, ਠੀਕ ਆ ਗੱਲ। ਆ ਸੁਭਾਅ ਦੀ ਠੰਡੀ ਰਹੂਗੀ, ਚੱਕਵੇਂ ਪੁੜਿਆਂ 'ਚ ਆ ਗਈ ਤਕਰੀਬਨ ਤਕਰੀਬਨ, ਖੜਮੇ ਖੜਮੇ ਪੁੱਠੇ ਦੀ ਕਹਿ ਲਈਏ। ਸੂਆ ਪਹਿਲਾਂ ਇਹਦਾ ਵੀ ਤੋਰ ਦੇ ਬਾਈ ਖੋਲ ਕੇ।
ਹਾਂਜੀ ਹਾਂਜੀ, ਸੂਆ ਪਹਿਲਣ ਵੀਰੇ।
ਇਹ ਮੇਰਾ ਖਿਆਲ ਆ ਮੈਲਾ ਲੱਗ ਗਈ ਡੇਗਣਾ ਨਾ, ਆ ਮੈਲਾ ਲੱਗਿਆ ਪਿਆ ਕਿਉਂਕਿ ਮੈਲਾ ਲੱਗ ਗਈ ਕੱਟੀ ਡੇਗਣਾ।
ਹਾਂ, ਇਹ ਮੈਲਾ ਲੱਗ ਗਈ ਬਈ।
ਸੂਆ ਕਿੰਨੇ ਕੁ ਦਿਨ ਦਾ ਹੋ ਗਿਆ ਉਹ?
ਸੂਆ ਬਾਰਾਂ ਕੁ ਦਿਨ ਦਾ ਹੋ ਗਿਆ ਹੋਊਗਾ।
ਬਾਰਾਂ ਤੇਰਾਂ ਦਿਨਾਂ ਦਾ।
ਹਾਂ, ਦੁੱਧ ਦੇ ਥੱਲੇ ਗਿਆਰਾਂ ਕਿਲੋ ਆ, ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਆ।
ਕਿੰਨਾ ਦੁੱਧ ਆ ਹੁਣ? ਕਿਲੋ ਕੁ ਤਾਂ ਵਧਾਈ ਦਊ, ਮੈਲਾ ਚੱਲ ਰਹੀ ਆ, ਬਾਰਾਂ ਕੁ ਕਿਲੋ ਕਰ ਦੂ।
ਹਾਂ ਹਾਂ, ਬਾਰਾਂ ਕਰਦੇ ਤੇਰਾਂ ਕਰਦੇ ਵੀਰੇ। ਹੁਣ ਵੀ ਕਿਤੇ ਬਾਰਾਂ ਦੇ ਦਿੰਦੀ ਆ, ਕਿਤੇ ਗਿਆਰਾਂ ਦੇ ਦਿੰਦੀ ਆ।
ਠੀਕ ਹੈ ਗੱਲ
ਆਪਾਂ ਗਿਆਰਾਂ ਕਿਲੋ ਦੀ ਗਰੰਟੀ ਕੰਡੇ ਦੀ ਜਖਾਈ ਦੀ ਲੈ ਲਾਂਗੇ।
ਆ, ਗਿਆਰਾਂ ਕਿਲੋ ਆਪਾਂ ਕੰਡੇ ਤੇ ਲਵਾ ਕੇ ਦੇ ਦਾਂਗੇ।
ਹਾਂ,
ਆ ਇੱਥੋਂ ਮਾਰਦੀ ਗਰੀ ਕੈਮਰਾ, ਆ ਗਈ ਇਹ ਵੀ ਮੋਹਰਾ ਜੀ। ਇਹ ਮੰਨ ਲਾ ਵੀ ਹੁੱਡ ਜਿਹਾ ਬਾਹਲਾ ਵੱਡਾ ਨਹੀਂ ਐ, ਮੋਹਰਾ ਵਾਲੀ ਆ ਗਿਆ ਵਿਚਾਲੇ ਵਿਚਾਲੇ। ਕੇਰਾਂ ਹੋਰ ਕਮਾ ਦਿਓ ਜੀ ਇੱਥੇ। ਚਬਾਈ ਦੀ ਕਿਵੇਂ ਰਹੂਗੀ?
ਜਮਾ ਪੋਲੀ ਵੀਰੇ, ਰੂਮ ਵਰਗੀ, ਜਮਾ ਠੰਡੀ।
ਠੰਡੀ ਜਮਾ, ਛੱਡ ਲਾ ਛਿੱਟਾ ਟਾਈਟ ਫਾਈਟ।
ਧਾਰਾਂ ਮਾਰ ਕੇ ਦਿਖਾਵਾਂਗੇ ਵੀਰੇ।
ਠੀਕ ਹੈ ਗੱਲ,
ਥੱਲੋਂ ਕੋਈ ਵੀ ਮੈਂ ਆਪਣੀ ਗਲਤ ਨਹੀਂ, ਸੌ ਦੀ ਸੌ ਨਿਕਲੂ ਥੱਲੋਂ,
ਠੀਕ ਹੈ ਗੱਲ। ਲੇਵਾ ਇਹ ਕਹਿ ਸਕਦਾ ਵੀ ਜਮਾ ਫਿਕਸ ਜਿਹਾ ਲੇਵਾ ਰੱਖਦੀ ਆ ਪੱਕਾ ਜਿਹਾ ਨਾ।
ਜਮਾ ਫਿਕਸ ਰੱਖਦੀ ਆ ਵੀਰੇ। ਹਾਂ,
ਕਮਾ ਲਾ ਬਾਈ ਇੱਥੋਂ। ਚਬਾਈ ਦੀ ਬਾਈ ਕਹਿੰਦਾ ਸੌ ਦੀ ਸੌ, ਸੂਆ ਪਹਿਲਾ। ਇਹ ਤਾਂ ਨਹੀਂ ਦੇਖੀ ਦੰਦੋਂ ਕਿਵੇਂ ਆ?
ਇਹ ਦੰਦੋਂ ਨਹੀਂ ਦੇਖੀ,
ਠੀਕ ਆ ਗੱਲ, ਹਾਂ ਹੋ ਸਕਦਾ ਦੰਦਾਂ 'ਚ ਹੀ ਹੋਵੇ ਹਨਾ।
ਦੰਦਾਂ 'ਚ ਹੀ ਹੋਊਗੀ ਝੋਟੀ, ਪਹਿਲਣ ਕੱਟੀ ਆ।
ਠੀਕ ਆ ਗੱਲ। ਕਿੰਨਾ ਦੁੱਧ ਦੱਸਿਆ ਅੱਜ
ਦੁੱਧ ਦੇ ਥੱਲੇ ਗਿਆਰਾਂ ਕਿਲੋ ਵੀ ਕੰਡੇ ਤੇ ਚਖਾ ਦਾਂਗੇ ਇਹਦਾ ਆਪਾਂ।
ਕੰਡੇ ਵਾਲਾ? ਆ ਮੈਲੇ ਮੈਲੇ ਚੱਲ ਰਹੀ ਆ ਗਰੀ, ਇਹ ਇੱਥੋਂ ਕਰਾ ਦੀ ਇੱਕ ਆ ਆ ਲੱਗਿਆ ਪਿਆ ਆ ਮੈਲਾ ਮੂਲਾ ਲੱਗ ਗਈ ਝੋਟੀ ਡੇਗਣਾ।
ਹਾਂਜੀ
ਵੀ ਕਿਲੋ ਖੰਡ ਬਾਈ ਕਹਿੰਦਾ ਮੈਲਾ ਮੂਲਾ ਚੱਲ ਕੇ ਹੋਰ ਵੱਧ ਸਕਦੀ ਆ। ਵੀ ਗਿਆਰਾਂ ਤਾਂ ਨਹੀਂ ਪੱਕਾ ਜੇ ਇਹਦੇ ਕੋਲੇ ਅੱਜ ਤਿਆਰ ਹੀ ਆ ਚੋਣ ਵਾਲਾ, ਗਿਆਰਾਂ ਤੋਂ ਬਾਰਾਂ ਦੇ ਵਿੱਚ ਵੀ ਗਿਆਰਾਂ ਬਾਈ ਕਹਿੰਦਾ ਚਬਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਇਹਦਾ ਇੱਕ ਪੈਂਤੀ ਦੇ ਦਾਂਗੇ ਵੀਰੇ ਫਿਕਸ, ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾਈ ਜਾਵੇ।
ਕਿੰਨੇ ਪੈਸੇ ਇਹਦੇ ਜਮੀ ਫਿਕਸ? ਇੱਕ ਲੱਖ ਤੇ
ਇੱਕ ਪੈਂਤੀ ਦੀ ਜਮ ਮਾਨ ਤਾਨ ਕਰ ਦਾਂਗੇ, ਮਾੜਾ ਮੋਟੀ ਕਰ ਥੋੜਾ ਹੋਊਗਾ, ਬਾਹਲਾ ਨਹੀਂ ਹੋਣਾ।
ਇੱਕ ਪੈਂਤੀ ਦੀ ਦੇ ਦਾਂਗੇ, ਮਾਨ ਤਾਨ ਜਾ ਕਰ ਦਾਂਗੇ। ਠੀਕ ਹੈ ਗੱਲ, ਠੀਕ ਹੈ ਗੱਲ,
ਪਰ ਜਿਹੜੇ ਅੱਜ ਆਪਾਂ ਰੇਟ ਦੇ ਦਾਂਗੇ ਇਹ ਕੋਈ ਦੇ ਨਹੀਂ ਸਕਦਾ।
ਠੀਕ ਹੈ ਗੱਲ। ਤੇ ਹੁਣ ਤੇ ਹੁਣ ਮਾਰਦੇ ਕਰੀ ਆ ਕੱਟੀ ਦੇ ਕੈਮਰਾ ਓਏ, ਥੱਲੋਂ ਕਰਾ ਦੇ ਚੈੱਕ।
ਹਾਂ, ਐਡੀਆਂ ਐਡੀਆਂ ਪਹਿਲਣ ਝੋਟੀਆਂ।
ਇਹ ਇੱਥੋਂ ਮਾਰ ਗਈ ਦੂਜਾ ਸੂਆ, ਤੋਰ ਬਾਈ ਖੋਲ ਕੇ।
ਦੂਜਾ ਸੂਆ ਵੀਰੇ। ਹਾਂਜੀ
ਸੂਆ ਦੂਜਾ ਤੇ ਸਿੰਗ ਕਹਿ ਲਈ ਓਰੀਜਨਲ ਹੀ ਆ ਗਿਆ ਖੱਡੇ ਵਾਲਾ ਨਾ, ਆ ਖੱਡੇ ਵਾਲਾ ਸਿੰਗ ਆ ਗਿਆ।
ਹਾਂ, ਸਿੰਘ ਰੇ ਨਾਲ।
ਸੂਆ ਦੂਜਾ ਰਹੂਗੀ, ਲੰਬੀ ਲੰਬੀ ਚੰਗੀ ਆ ਤੇ ਬਾਕੀ ਸਟੇਟ ਆ ਗਈ ਬਿਲਕੁਲ ਹਨਾ।
ਹਾਂਜੀ ਹਾਂਜੀ ਵੀਰੇ, ਚਵਾਈ ਦੀ ਵੀਰੇ ਪੂਰੀ ਪੋਲੀ।
ਤੇ ਚਵਾਈ ਦੀ ਕਿਵੇਂ ਆ? ਠੀਕ ਹੈ ਗੱਲ। ਆ ਚਵਾਈ ਦੀ ਬਾਈ ਕਹਿੰਦਾ ਬਿਲਕੁਲ ਨਰਮ ਰਹੂਗੀ। ਕਿੰਨੇ ਦਿਨ ਦਾ ਸੂਆ ਹੋ ਗਿਆ?
ਸੂਆ ਹੋ ਗਿਆ ਵੀਰੇ ਇਹਦਾ ਵੀ ਦਸ ਕੁ ਦਿਨਾਂ ਦਾ ਤਕਰੀਬਨ, ਦਸ ਗਿਆਰਾਂ ਦਿਨਾਂ ਦਾ।
ਮੈਲੇ ਤਾਂ ਨਹੀਂ ਲੱਗੀ ਅਜੇ?
ਨਹੀਂ, ਮੈਲੇ ਨਹੀਂ ਲੱਗੀ ਹਜੇ ਝੋਟੀ ਇਹ।
ਆ ਮੈਲੇ ਬਾਈ ਕਹਿੰਦਾ ਚੱਲੂਗੀ, ਉਹ ਚੀਜ਼ ਦੀ ਗਾਰੰਟੀ ਰਹੂ। ਚਵਾਈ ਦੀ ਬਿਲਕੁਲ ਪੋਲੀ, ਸੂਆ ਦੂਜਾ। ਕਿੰਨਾ ਦੁੱਧ ਹਾਜ਼ਰ ਕੰਡੇ ਦਾ?
ਬਾਰਾਂ ਕਿਲੋ ਕੰਡੇ ਵਾਲਾ ਜੀ, ਜਮਾ ਤਲਾ ਦਾਂਗੇ ਬਾਰਾਂ ਕਿਲੋ ਤੋਂ।
ਕੰਡੇ ਵਾਲਾ ਤੋਲਣ ਵਾਲਾ ਕਹਿ ਲਈਏ। ਕਿੰਨਾ ਕੁ ਦੁੱਧ ਕਰ ਸਕਦੀ ਆਈਡੀਆ?
ਦੁੱਧ ਬਾਈ ਮੈਲੇ ਚੱਲ ਕੇ ਤੇਰਾਂ ਚੌਦਾਂ ਕਿਲੋ ਪਾ ਦੂਗੀ, ਚੌਦਾਂ ਕਿਲੋ ਪਾ ਦੂ,
ਠੀਕ ਆ, ਵੀ ਕਿਲੋ ਤੋਂ ਦੋ ਕਿਲੋ ਦਾ ਬਾਜ।
ਦੋ ਕਿਲੋ ਤਾਂ ਵਧੂਗੀ ਵਧੂਗੀ। ਕਿਲੋ ਮੰਨ ਲਓ ਤੇਰਾਂ ਵੀ ਬਹੁਤ ਆ ਬਾਈ, ਇੰਨੀ ਗਰਮੀ ਪੈਂਦੀ ਹੈ ਨਾ, ਮੌਸਮ ਬਾਹਲਾ ਗੰਦਾ।
ਠੀਕ ਆ ਗੱਲ। ਇੱਥੇ ਇੱਥੇ ਰੋਕ ਲਈ ਮਾੜੀ ਜੀ ਬਾਈ, ਇਹ ਇੱਥੋਂ ਮਾਰਦੀ ਗਰੀ ਕੈਮਰਾ, ਇਹਦੀ ਫੇਸ ਤੇ ਮਾਰਦੀ ਕੈਮਰਾ, ਆਰਡਰ ਕੁਆਲਿਟੀ ਕਰਾ ਦੀ ਚੈੱਕ।
ਇਹ ਇੱਥੋਂ ਕਰਾ ਦੇ ਚੈੱਕ, ਤੇ ਉਦਾਂ ਠੰਡੀ ਲੱਗਦੀ ਹੈ ਨਾ। ਕਮਾ ਕੇ ਲਿਆ ਬੱਚੇ ਦੇ, ਲਿਆ ਲਿਆ ਲਿਆ।
ਬਾਹਲੀ ਠੰਡੀ ਹੈ, ਨਿਆਏ ਠੰਡੀ ਮੈਂ।
ਇਹਦੇ ਇਹਦੇ ਕਿੰਨੇ ਪੈਸੇ ਅੱਜ ਜਮੀ ਫਿਕਸ ਜੀ?
ਇਹਦਾ ਵੀ ਇੱਕੋ ਹੀ ਰੇਟ, ਇੱਕ ਪੈਂਤੀ ਦੀ ਇਹ ਵੀ ਦੇ ਦਾਂਗੇ।
ਇੱਕ ਪੈਂਤੀ ਦੀ ਇਹ, ਇੱਕ ਪੈਂਤੀ ਦੀ ਉਹ, ਤੇ ਇੱਕ ਨੰਬਰ ਵਾਲੀ ਦੇ ਦਾਂਗੇ ਇੱਕ ਪੈਂਹਠ ਦੀ, ਹਨਾ?
ਇੱਕ ਪੈਂਤੀ ਦੀ, ਇੱਕ ਪੈਂਹਠ ਦੀ। ਹਾਂਜੀ,
ਤੇ ਜੇ ਕਿਸੇ ਨੇ ਤਿੰਨ ਹੀ ਲੈਣੀਆਂ ਹੋਈਆਂ
ਖੁੱਲਾ ਕਰ ਦਾਂਗੇ ਮਾਨਤਾਨ ਵੀਰੇ।
ਕਰ ਦਾਂਗੇ ਤਿੰਨਾਂ ਚ, ਮਨ ਖੁਸ਼ ਕਹਿ ਲਈਏ।
ਹਾਂ, ਡੇਢ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ ਜੀ, ਤਿੰਨੇ ਕਿਸੇ ਨੇ ਇਕੱਠੀਆਂ ਲੈਣੀਆਂ ਹੋਈਆਂ।
ਠੀਕ ਹੈ ਗੱਲ ਆ। ਦੋ ਸੌ ਤੱਕ ਬਾਈ ਕਹਿੰਦਾ ਪਹੁੰਚ ਮਾਰ ਦਾਂਗੇ, ਤਿੰਨੇ ਕਿਸੇ ਨੇ ਇਕੱਠੀਆਂ ਲੈਣੀਆਂ। ਥੱਲੋਂ ਆ ਗਈ ਬਿਲਕੁਲ ਸਾਫ਼। ਲੈ ਧਾਰਾਂ ਕੱਲੀ ਕੱਲੀ ਦੀਆਂ ਮਾਰਦੇ, ਤਿੰਨਾਂ ਨੂੰ ਲਾ ਦੇ ਬੱਚੇ। ਲੈ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ ਇੱਕ ਨੰਬਰ ਵਾਲੀ ਕੱਟੀ ਦੀ। ਇਹ ਮੰਨ ਲਾ ਵੀ ਦੋਨੇ ਪਾਸੇ ਬਹਿ ਕੇ ਵਾਲੀ ਚਵਾਈ ਆ, ਗਾਂ ਵਾਲਾ ਕੰਮ ਹੀ ਆ। ਚਵਾਈ ਇਹ ਮੰਨ ਲਓ ਵੀ ਬਾਹਲੀ ਪੋਲੀ ਆ, ਮੋਟੀ ਚਵਾਈ ਵੀ ਆ ਗਈ। ਇਹ ਇੱਥੋਂ ਕਰਾ ਦੀ ਚੈੱਕ ਪਛਾਂ ਤੋਂ, ਤੇ ਹੁਣ ਗਹਿਰੀ ਇੱਧਰਲੇ ਬੰਨੇ ਚੈੱਕ ਕਰਾ ਦੀ ਸਾਈਡ ਤੋਂ, ਤੇ ਨਾਲੇ ਗਾਂ ਵਾਲੇ ਬੰਨੇ ਮਾਰਦੀ ਕੈਮਰਾ। ਕਈ ਵਾਰੀ ਕੋਈ ਭਰਾ ਕਹਿੰਦਾ ਮੂਹਰੇ ਬੰਦਾ ਬੰਦਾ ਨਾ ਖੜਾ ਹੋਵੇ, ਤਸੱਲੀ ਕਰਾ ਦੀ ਹਰੇਕ ਪੱਖ ਤੋਂ ਬਾਅਦ। ਛੱਡ ਦੇ ਜੀ, ਛੱਡ ਦੇ ਛੱਡ ਦੇ।
ਛੱਡਦੀ
ਹੁਣ ਦੋ ਨੰਬਰ ਵਾਲੀ ਤੇ ਆ ਜਾ। ਇਹਦਾ ਰੇਟ ਕੀ ਦੱਸਿਆ ਜੀ?
ਇਹਦਾ ਇੱਕ ਪੈਂਹਠ ਦੇ ਦਾਂਗੇ ਵੀਰੇ, ਇੱਕ ਪੈਂਹਠ ਦੀ।
ਇੱਕ ਲੱਖ ਤੇ ਪੈਂਹਠ ਹਜ਼ਾਰ ਦੀ।
ਮੁੱਲ ਜਿਹੜਾ ਮਰਜ਼ੀ ਕਰਾਈ ਚੱਲੋ।
ਠੀਕ ਹੈ ਗੱਲ। ਲੈ ਸੱਜਣੋ ਚਵਾਈ ਦੋ ਨੰਬਰ ਵਾਲੀ ਕੱਟੀ ਦੀ ਕਰ ਸਕਦੇ ਚੈੱਕ। ਕੰਮ ਇਹਦਾ ਵੀ ਗਰਲੈਂਡੋ ਗਾਂ ਵਾਲਾ, ਤੇ ਦੋਨਾਂ ਪਾਸੇ ਬਹਿ ਕੇ ਚਵਾਈ ਆ ਗਹਿਰੀ। ਇੱਥੋਂ ਫੇਸ ਤੇ ਮਾਰਦੀ ਕੈਮਰਾ ਤੇ ਪਛਾਂ ਹੋ ਕੇ ਦਿਖਾ ਦੀ। ਇਹਦਾ ਗਾਵਾਂ ਹੀ ਨੇ, ਮੱਝਾਂ ਨਾ ਮੰਨ ਕੇ ਲੈ ਜਾਓ ਤੁਸੀਂ, ਗਾਵਾਂ ਮੰਨ ਕੇ ਲੈ ਜਾਓ। ਸੁਭਾਅ ਦੀਆਂ ਠੰਡੀਆਂ ਜਮਾਂ। ਉਰਲੇ ਪਾਸੋਂ ਨੇੜੇ ਲਾ ਕੇ ਦਿਖਾ ਦੇ ਚਵਾਈ। ਇਹ ਇੱਥੋਂ ਕਰ ਸਕਦੇ ਚੈੱਕ। ਬਾਹਰ ਛੱਡ ਦਿਓ ਜੀ। ਇਹ ਬਾਈ ਕਹਿੰਦਾ ਦੇਣੀ ਆ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ। ਤੇ ਹੁਣ ਮਾਰ ਦੋ ਧਾਰਾਂ ਚੋਂ ਉੱਪਰੋਂ ਤਿੰਨ ਨੰਬਰ ਵਾਲੀ ਦੀ। ਲੈ ਸੱਜਣੋ ਹੁਣ ਤੁਹਾਨੂੰ ਚਵਾਈ ਚੈੱਕ ਕਰਾ ਦਿੰਦਾ ਤਿੰਨ ਨੰਬਰ ਵਾਲੀ ਕੱਟੀ ਦੀ। ਇਹ ਮੰਨ ਲਓ ਵੀ ਤਿੰਨਾਂ ਦਾ ਹੀ ਗਾਂ ਵਾਲਾ ਕੰਮ ਆ, ਦੋਵਾਂ ਪਾਸੇ ਬਹਿ ਕੇ ਵਾਲਾ ਕੰਮ ਆ। ਇਹਦੀ ਚਵਾਈ ਤਾਂ ਬਾਹਲੀ ਪੋਲੀ ਆ ਯਾਰ, ਹਨਾ, ਆ ਬਾਹਲਾ ਠੋਸ ਆ ਕੰਮ। ਇਹ ਹੁਣ ਮਾਰਨੀ ਕਰੀ ਝੋਟੀ ਦੇ ਕੈਮਰਾ, ਕਿਤੇ ਭਰਾ ਕਹਿ ਦੇਣ ਵੀ ਇੱਕ ਦੀ ਧਾਰਾ ਮਰਵਾਈ ਜਾਂਦੇ ਆ ਤੇ ਇਹ ਦੋਨੇ ਪਾਸੇ ਬਹਿ ਕੇ, ਕਿਉਂਕਿ ਕੱਲੀ ਕੱਲੀ ਬਾਅਦ ਛੱਡ ਦੋ ਜੀ। ਇਹ ਵੀ ਬਾਈ ਕਹਿੰਦਾ ਇੱਕ ਲੱਖ ਤੇ ਪੈਂਤੀ ਦੀ ਦੇਣੀ ਆ। ਆਹ ਕੱਟੀ ਵੀ ਇੱਕ ਪੈਂਤੀ ਦੀ ਦੇਣੀ ਆ, ਤੇ ਆਹ ਕੱਟੀ ਦੇਣੀ ਆ ਬਾਈ ਕਹਿੰਦਾ ਇੱਕ ਲੱਖ ਤੇ ਪੈਂਹਠ ਹਜ਼ਾਰ ਦੀ।
ਵਾ ਥਾਣਾ ਚੋ, ਥਾਣਾ ਚੋ, ਮੂਹਰਲੇ ਨਾ ਚੋ, ਛੱਡ ਖੜ
ਮਾਨਤਾਨ ਛੋਟ ਛੱਪਾ ਜਿਹਾ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ।
ਵਾਹ ਵਾਹ, ਵੀਡੀਓ ਸ਼ਾਰਟ ਪਾਉਣਗੇ ਹਜੇ, ਖੜ ਜਾ ਯਾਰ। ਓਏ।
ਧੰਨਵਾਦ ਜੀ।